ਦੇ ਬਾਰੇ ਜਾਣਨ ਦੇ ਲਈ ਤੁਸੀਂ ਪਹੁੰਚੇ ਹੋ।
Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਕਲਵਾਣੂ, ਜਿੱਥੇ ਕਿ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਲੋਕ ਭਲਾਈ ਜੋ ਕੈਂਪ ਲਗਾਇਆ ਗਿਆ। ਜਿਵੇਂ ਕਾਫੀ ਸਕੀਮਾਂ ਸਰਕਾਰ ਜੋ ਕਹਿੰਦੀ ਕੇਂਦਰ ਸਰਕਾਰ ਲੈ ਕੇ ਰਹੀ, ਜਿਵੇਂ ਮਨਰੇਗਾ ਨੂੰ ਲੈ ਕੇ ਅ, ਤੇ ਜਿਵੇਂ ਆਵਾਸ ਯੋਜਨਾ ਨੂੰ ਲੈ ਕੇ, ਅ, ਕੁੜੀਆਂ ਦੇ ਕੰਨਿਆਦਾਨ ਨੂੰ ਲੈ ਕੇ ਆਪਾਂ ਕਹਿ ਦਈਏ, ਤੇ ਜਿਵੇਂ ਬਾਲਣ ਛੱਤਾਂ ਦੇ ਜਿਹੜੇ ਪੈਸੇ ਨੇ ਉਹਨਾਂ ਨੂੰ ਲੈ ਕੇ, ਤੇ ਕਾਫੀ ਆਪਣੀ ਸਕੀਮਾਂ ਕੇ ਪੰਜ ਲੱਖ ਜੋ ਮੈਡੀਕਲ ਸਹੂਲਤ ਹੈ ਉਹਨੂੰ ਲੈ ਕੇ ਅੱਜ ਇੱਥੇ ਕੈਂਪ ਜੋ ਲਗਾਇਆ ਗਿਆ ਹੈ। ਸੋ ਤੁਹਾਨੂੰ ਅਸੀਂ ਮੈਂ ਕੈਮਰਾਮੈਨ ਨੂੰ ਜ਼ਰੂਰ ਕਹਾਂਗੀ ਕਿ ਇੱਕ ਵਾਰ ਜ਼ਰੂਰ ਇੱਥੇ ਅ, ਕੈਮਰਾ ਜ- ਕੈਮਰਾ ਨਾਲ ਜ਼ਰੂਰ ਦਿਖਾਣ ਕਿ ਕਿਹੜੀ ਕਿਹੜੀਆਂ ਸਕੀਮਾਂ ਜੋ ਇੱਥੇ ਇਹ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਸਕੀਮਾਂ ਲੈ ਕੇ ਆਏ ਹੋਏ ਨੇ। ਸੋ ਇੱਥੇ ਕਾਫੀ ਮਤਲਬ ਆਪਾਂ ਕਹਿ ਦਈਏ ਪਿੰਡ ਵਾਸੀਆਂ ਨੂੰ, ਕਲਵਾਣੂ ਪਿੰਡ ਵਾਸੀਆਂ ਨੂੰ ਕਾਫੀ ਜੋ ਸਹੂਲਤਾਂ ਇੱਥੇ ਦਿੱਤੀਆਂ ਜਾ ਰਹੀਆਂ ਨੇ। ਸੋ ਆਪਾਂ ਕਹਿ ਦਈਏ ਇੱਥੇ ਕਾਫੀ ਮਾਤਾ ਵੀ ਤੇ ਭਰਾ ਵੀ ਇੱਥੇ ਕਾਫੀ ਖੜੇ ਨੇ ਜੋ ਸਹੂਲਤਾਂ ਲੈਣ ਲਈ, ਕਿਸੇ ਨੂੰ ਮਨਰੇਗਾ ਨੂੰ ਲੈ ਕੇ ਕਹਿ ਦਈਏ ਜਾਂ ਆਵਾਸ ਯੋਜਨਾ ਨੂੰ ਲੈ ਕੇ, ਮੈਡੀਕਲ ਸਹੂਲਤਾਂ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ, ਉਹ ਤੁਰੰਤ ਉਸੇ ਟਾਈਮ ਕਾਰਡ ਉਹਨਾਂ ਦਾ ਬਣਾਇਆ ਜਾ ਰਿਹਾ ਹੈ ਤੇ ਸਾਰੇ ਹੀ ਡਾਕੂਮੈਂਟ ਫਿਲ ਕੀਤੇ ਜਾ ਰਹੇ ਨੇ ਇਸ ਟਾਈਮ। ਸੋ ਆਪਣੇ ਵਿੱਚ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੇ ਆਪਾਂ ਕਹਿ ਦਈਏ ਆਗੂ ਕੁਲਦੀਪ ਸ਼ਰਮਾ ਜੀ ਤੇ ਮੰਡਲ ਪ੍ਰਧਾਨ ਘੱਗੇ ਤੋਂ ਪ੍ਰੇਮ ਕੰਸਲ ਜੀ ਵੀ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਜੋ ਅੱਜ ਲੋਕ ਭਲਾਈ ਆਪਾਂ ਕਹਿ ਦਈਏ ਨਾ, ਭਾਰਤੀ ਜਨਤਾ ਪਾਰਟੀ ਲੋਕ ਭਲਾਈ ਕੈਂਪ ਹੀ ਲਗਾਇਆ ਜਾ ਰਿਹਾ, ਤੇ ਕੀ ਕਹਿਣਾ ਚਾਹੋਗੇ ਤੁਸੀਂ ਪਿੰਡ ਵਾਸੀਆਂ ਨੂੰ?
ਦੇਖੋ ਹਰਪ੍ਰੀਤ ਜੀ, ਤੁਹਾਨੂੰ ਇਸ ਹਲਕੇ ਦੀਆਂ ਸਮੱਸਿਆਵਾਂ ਬਾਰੇ ਸਾਡੇ ਨਾਲੋਂ ਵੱਧ ਪਤਾ ਹੈ, ਕਿਉਂਕਿ ਅਜਿਹਾ ਕੋਈ ਵੀ ਮੁੱਦਾ ਨਹੀਂ ਜਿੱਥੇ ਤੁਸੀਂ ਨਹੀਂ ਪਹੁੰਚਦੇ। ਮੈਂ ਹਰ ਰੋਜ਼ ਦੇਖਦਾ ਤੁਸੀਂ ਹਰ ਜਗ੍ਹਾ ਤੇ ਪਹੁੰਚੇ ਹੋਏ ਹੁੰਦੇ ਹੋ, ਤੇ ਇਹ ਵਧੀਆ ਗੱਲ ਵੀ ਹੈ, ਅੱਛੀ ਪੱਤਰਕਾਰਿਤਾ ਹੈ ਤੇ ਤੁਹਾਡਾ ਅੱਛਾ ਉਪਰਾਲਾ ਹੈ, ਇਹ ਵੀ ਇੱਕ ਸਮਾਜ ਸੇਵਾ ਹੈ। ਤੇ ਤੁਸੀਂ ਦੇਖ ਰਹੇ ਹੋ ਹਲਕੇ ਸਤਰਾਣੇ ਦਾ ਕਲਵਾਣੂ ਪਿੰਡ ਹੈ ਤੇ ਘੱਗਾ ਮੰਡਲ ਦੇ ਅੰਦਰ ਸਾਡੇ ਮੰਡਲ ਦੇ ਪ੍ਰੈਜ਼ੀਡੈਂਟ ਪ੍ਰੇਮਚੰਦ ਕਾਂਸਲ ਜੀ ਇੱਥੇ ਮੌਜੂਦ ਨੇ, ਤੇ ਬੜਾ ਭਾਰੀ ਹਜੂਮ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ ਲਾਹਾ ਲੈਣ ਲਈ ਇੱਥੇ ਪਹੁੰਚਿਆ ਹੋਇਆ ਹੈ। ਇਹ ਖੁਸ਼ੀ ਦੀ ਵੀ ਗੱਲ ਹੈ ਕਿ ਇੰਨੇ ਲੋਕ ਪਹੁੰਚੇ ਨੇ ਲਾਹਾ ਲੈਣ ਦੇ ਲਈ, ਪਰ ਦੁੱਖ ਦੀ ਗੱਲ ਇਹ ਹੈ ਕਿ ਇਹ ਯੋਜਨਾ ਜਿਹੜੀ ਆਯੁਸ਼ਮਾਨ ਯੋਜਨਾ, ਇਹ ਪ੍ਰਧਾਨ ਮੰਤਰੀ ਜੀ ਨੇ ਚਲਾਈ ਸੀ, ਇਹਨੂੰ ਚੱਲੀ ਨੂੰ ਬਹੁਤ ਸਾਲ ਹੋ ਗਏ, ਪਰ ਅੱਜ ਤੱਕ ਲੋਕ ਇਹ ਸਹੂਲਤ ਤੋਂ ਵਾਂਝੇ ਕਿਉਂ? ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੈ। ਅਸੀਂ ਬੀਜੇਪੀ ਪੰਜਾਬ ਨੇ ਤਹੱਈਆ ਕੀਤਾ ਕਿ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਨੇ ਉਹਨਾਂ ਦਾ ਫਾਇਦਾ ਆਮ ਲੋਕਾਂ ਤੱਕ ਨਹੀਂ ਪਹੁੰਚ ਰਿਹਾ ਜਿਨ੍ਹਾਂ ਦੇ ਲਈ ਇਹ ਬਣੀਆਂ ਸੀ। ਤੋ ਅਸੀਂ ਇਹ ਨਿਰਣਾ ਕੀਤਾ ਕਿ ਅਸੀਂ ਪਿੰਡ-ਪਿੰਡ, ਘਰ-ਘਰ ਸਪੈਸ਼ਲ ਕੈਂਪ ਲਗਾਵਾਂਗੇ ਤਾਂ ਜੋ ਲੋੜਵੰਦ ਲੋਕ ਨੇ ਜਿਹੜੇ, ਉਹਨਾਂ ਨੂੰ ਇਹਨਾਂ ਸਹੂਲਤਾਂ ਦਾ ਜਿਹੜਾ ਫਾਇਦਾ ਹੈ ਉਹ ਮਿਲ ਸਕੇ। ਅਸੀਂ ਆਯੁਸ਼ਮਾਨ ਯੋਜਨਾ ਦਾ ਲਾਭ ਦੇ ਰਹੇ ਹਾਂ ਤੇ ਪ੍ਰਧਾਨ ਮੰਤਰੀ ਗ੍ਰਾਮੀਣ ਆਵਾਸ ਯੋਜਨਾ, ਜਿਹੜੇ ਗਰੀਬ ਲੋਕ ਨੇ ਜਿਹੜੇ ਘਰਾਂ ਤੋਂ ਵਾਂਝੇ ਸੀ, ਮੋਦੀ ਜੀ ਨੇ ਕਰੋੜਾਂ ਲੋਕਾਂ ਨੂੰ ਪੱਕੇ ਮਕਾਨ ਬਣਾ ਕੇ ਦਿੱਤੇ ਨੇ। ਇਹ ਔਨ the record ਗੱਲਾਂ ਨੇ। ਇੱਕ ਇਹ ਗੱਲਾਂ ਹੁੰਦੀਆਂ ਨੇ ਕਿ ਪਾਰਟੀਆਂ ਗੱਲਾਂ ਕਰਦੀਆਂ ਨੇ, ਅਸੀਂ ਇਹ ਕਰਾਂਗੇ ਜੀ, ਅਸੀਂ ਉਹ ਕਰਾਂਗੇ ਜੀ, ਦੇਖੋ, ਮੈਂ ਬੀਜੇਪੀ ਦੇ IT cell 'ਚ ਹਾਂ, ਸਾਨੂੰ ਇਹ ਹਦਾਇਤ ਹੁੰਦੀ ਹੈ ਕਿ ਤੁਸੀਂ ਉਹ ਕੋਈ ਗੱਲ ਨਹੀਂ ਫੀਲਡ ਦੇ ਵਿੱਚ ਕਰਨੀ ਜਿਹੜੀ ਪਾਰਟੀ ਨੇ ਨਾ ਕੀਤੀ ਹੋਵੇ। ਅਸੀਂ ਕੰਮ ਕਰਕੇ ਫਿਰ ਉਹ ਉਹਨਾਂ ਦਾ ਗੁਣਗਾਨ ਕਰਦੇ ਹਾਂ, ਪਹਿਲਾਂ ਨਹੀਂ ਅਸੀਂ ਵੀ ਇਹ ਕਰਿਆ ਜਾ। ਇਹ ਪ੍ਰੂਫ ਹੈ ਆਲ ਇੰਡੀਆ ਦੇ ਵਿੱਚ ਕਿ ਮੋਦੀ ਜੀ ਨੇ ਕਰੋੜਾਂ ਮਕਾਨ ਬਣਾਏ ਨੇ, ਆਯੁਸ਼ਮਾਨ ਬਣੇ ਨੇ ਤੇ ਇਲਾਜ ਵੀ ਹੋਇਆ ਲੋਕਾਂ ਦਾ। ਬਹੁਤ ਗੰਭੀਰ ਬਿਮਾਰੀਆਂ ਤੋਂ ਜਿਹੜੇ ਲੋਕ ਪੀੜਤ ਸੀ, ਉਹਨਾਂ ਦਾ ਇਲਾਜ ਇਸ ਕਾਰਡ ਦੇ ਨਾਲ ਹੋਇਆ। ਇਸ ਤੋਂ ਬਿਨਾਂ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ, ਉਹ ਰਜਿਸਟ੍ਰੇਸ਼ਨ ਅਸੀਂ ਕਰ ਰਹੇ ਹਾਂ। ਜਿਹੜੇ ਕਿਰਤੀ ਲੋਕ ਸੀ, ਜਿਨ੍ਹਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ ਸੀ, ਜਿਹੜੇ ਹੱਥੀਂ ਕਿਰਤ ਕਰਦੇ ਸੀ, ਉਹਨਾਂ ਦੇ ਲਈ ਵਿਸ਼ਵਕਰਮਾ ਯੋਜਨਾ ਪ੍ਰਧਾਨ ਮੰਤਰੀ ਜੀ ਨੇ ਕਰਾਈ। ਲੇਡੀਜ਼ ਦੇ ਲਈ ਟੂਲ ਕਿੱਟ ਦੀ ਯੋਜਨਾ ਤੇ ਇੱਕ ਹੋਰ ਬਹੁਤ ਵੱਡੀ ਯੋਜਨਾ ਜਿਹੜੀ ਆਲ ਇੰਡੀਆ ਦੇ ਕਿਸਾਨਾਂ ਦੇ ਲਈ, ਜਿਹੜੇ ਆਪਾਂ ਕਹਿ ਦਿੰਦੇ ਹਾਂ ਕਿ ਪ੍ਰਧਾਨ ਮੰਤਰੀ ਮੋਦੀ ਜੀ ਕਿਸਾਨਾਂ ਦੇ ਹਿਤੈਸ਼ੀ ਨੇ, ਉਹਨਾਂ ਨੇ ਕਿਸਾਨ ਸੰਮਾਨ ਨਿਧੀ ਯੋਜਨਾ ਚਲਾਈ, ਜਿਹਦੇ ਤਹਿਤ ਹਰ ਇੱਕ ਕਿਸਾਨ ਨੂੰ ਛੇ ਹਜ਼ਾਰ ਰੁਪਏ ਸਾਲਾਨਾ ਦੀ ਜਿਹੜੀ ਰਾਸ਼ੀ ਹੈ ਉਹ ਦਿੱਤੀ ਜਾਂਦੀ ਹੈ। ਪਰ ਉਹ ਵੀ ਅਸੀਂ ਦੇਖ ਰਹੇ ਹਾਂ ਬਹੁਤ ਲੋਕਾਂ ਤੱਕ ਪਹੁੰਚ ਨਹੀਂ ਰਹੀ, ਜਾਂ ਬਹੁਤ ਸਾਰੇ ਲੋਕ ਸਾਡੇ ਕੋਲ ਇਹੋ ਜਿਹੇ ਆਉਂਦੇ ਨੇ ਜਿਹੜੇ ਕਹਿੰਦੇ ਨੇ ਕਿ ਪਿਛਲੇ ਕਈ ਮਹੀਨਿਆਂ ਤੋਂ ਜਾਂ ਕਈ ਕਿਸ਼ਤਾਂ ਸਾਡੀਆਂ ਪੈਂਡਿੰਗ ਨੇ। ਉਹ ਅਸੀਂ ਕਾਰਨ ਲੱਭ ਕੇ ਉਹਦੀ ਕੇ ਵਾਈ ਸੀ ਕਰਕੇ ਉਹ ਸਹੂਲਤਾਂ ਵੀ ਜਿਹੜੀਆਂ ਉਹਨਾਂ ਤੱਕ ਪਹੁੰਚਾਉਂਦੇ ਹਾਂ। ਅਸੀਂ ਪਹਿਲੀ ਗੱਲ ਹੈ ਕਿ ਵੋਟਾਂ ਮੰਗਣ ਨਹੀਂ ਆਏ, ਨਾ ਹੀ ਰਾਜਨੀਤੀ ਕਰਨ ਆਏ ਹਾਂ। ਅਸੀਂ ਇੱਥੇ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ ਫਾਇਦਾ ਦੇਣ ਦੇ ਲਈ ਆਏ ਹਾਂ। ਹਾਂਜੀ।
ਲੋਕ ਭਲਾਈ ਆਪਾਂ ਕਹਿ ਦਈਏ, ਲੋਕ ਭਲਾਈ ਲਈ ਜਾਂ ਵਿਕਾਸ ਲਈ, ਜਿਵੇਂ ਕਈ ਸਕੀਮਾਂ ਤੋਂ ਲੋਕਾਂ ਪਿੰਡਾਂ ਵਾਲਿਆਂ ਨੂੰ ਕਈ ਵਾਰ ਪਤਾ ਹੀ ਨਹੀਂ ਹੁੰਦਾ ਵੀ ਸਕੀਮਾਂ ਆਪਣੇ ਕੇਂਦਰ ਸਰਕਾਰ ਵੱਲੋਂ ਕਿਹੜੀ ਕਿਹੜੀਆਂ ਆ ਰਹੀਆਂ ਨੇ, ਉਹਦੇ ਲਈ ਤੁਸੀਂ ਆਵਾਜ਼।
ਜੈ। ਜੀ ਜੀ ਇਹ ਤੁਸੀਂ ਬਹੁਤ ਸੋਹਣਾ ਸਵਾਲ ਕੀਤਾ ਤੇ ਮੈਂ ਇਹਦੇ 'ਚ ਦੱਸਣਾ ਚਾਹੁੰਦਾ, ਜਿਵੇਂ ਤੁਸੀਂ ਕਿਹਾ, ਸਾਡੇ ਕੋਲ ਬਹੁਤ ਇਹੋ ਜਿਹੇ ਲੋਕ ਆਏ ਜਿਨ੍ਹਾਂ ਦਾ ਅਸੀਂ ਆਧਾਰ ਕਾਰਡ ਪਾ ਕੇ ਚੈੱਕ ਕੀਤਾ ਤੇ ਉਹਨਾਂ ਨੂੰ ਪਤਾ ਵੀ ਨਹੀਂ ਸੀ ਵੀ ਸਾਡੇ ਆਯੁਸ਼ਮਾਨ ਕਾਰਡ ਬਣੇ ਹੋਏ ਨੇ। ਅਸੀਂ ਉਹਨਾਂ ਨੂੰ ਆਯੁਸ਼ਮਾਨ ਕਾਰਡ ਬਣਾ ਕੇ ਦਿੱਤੇ। ਇਹ ਤੁਹਾਡਾ ਸਵਾਲ ਸੀ ਜਿਹੜਾ ਵਧੀਆ ਸਵਾਲ ਸੀ। ਬਹੁਤ ਲੋਕਾਂ ਨੂੰ ਇਹੀ ਨਹੀਂ ਪਤਾ ਕਿ ਅਸੀਂ ਐਲੀਜੀਬਲ ਹੈਗੇ ਆ ਇਹ ਯੋਜਨਾ ਦੇ। ਜਦੋਂ ਅਸੀਂ ਆਧਾਰ ਕਾਰਡ ਪਾ ਕੇ ਚੈੱਕ ਕੀਤਾ, ਉਹ ਯੋਗ ਸੀ ਤੇ ਅਸੀਂ ਉਹਨਾਂ ਨੂੰ ਆਯੁਸ਼ਮਾਨ ਕਾਰਡ ਸੀ ਜਿਹੜੇ ਉਹ ਬਣਾ ਕੇ ਦਿੱਤੇ। ਅਸੀਂ ਮੌਕੇ ਤੇ ਹੀ ਪ੍ਰਿੰਟਰ ਹੈ, ਉਹ ਚੋਂ ਪ੍ਰਿੰਟ ਆਊਟ ਕੱਢ ਕੇ ਆਯੁਸ਼ਮਾਨ ਕਾਰਡ ਬਣਾ ਕੇ ਦਿੰਦੇ ਹਾਂ।
ਸੋ ਆਪਣੇ ਨਾਲ ਇਸ ਟਾਈਮ ਆਪਾਂ ਕਹਿ ਦਈਏ ਘੱਗੇ ਦੇ ਮੰਡਲ ਪ੍ਰਧਾਨ ਨੇ ਜੋ ਪ੍ਰੇਮ ਕੰਸਲ ਜੀ, ਉਹ ਵੀ ਆਪਣੇ ਵਿੱਚ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ। ਹਰਪ੍ਰੀਤ ਜੀ, ਇਹ ਮੇਰਾ ਪਿੰਡ ਕਲਵਾਣੂ ਮੇਰਾ ਆਪਦਾ ਖੁਦ ਦਾ ਪਿੰਡ ਹੈ। ਮੈਨੂੰ ਮਾਣ ਹੈ ਕਿ ਅੱਜ ਮੈਂ ਆਪਣੇ ਪਿੰਡ ਵਿੱਚ ਕੈਂਪ ਲਾ ਰਿਹਾ ਹਾਂ। ਮੇਰੇ ਪਿੰਡ ਵਾਸੀਆਂ ਨੇ ਵੀ ਮੇਰਾ ਬਹੁਤ ਸਨਮਾਨਿਤ ਕੀਤਾ, ਮੈਨੂੰ ਮਾਣ ਦਿੱਤਾ। ਮੈਂ ਇਹਨਾਂ ਦਾ, ਮੇਰੇ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਮੈਂ ਇਹਨਾਂ ਦਾ ਬੱਚਾ ਬੱਚਾ ਬਣ ਕੇ ਰਹਾਂਗਾ ਇਹਨਾਂ ਦਾ। ਜਿੱਥੇ ਵੀ ਲੋੜ ਪੈਂਦੀ ਇਹਨਾਂ ਨੂੰ ਅੱਧੀ ਰਾਤ, ਮੇਰਾ ਫੋਨ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਹਰਪ੍ਰੀਤ ਜੀ। ਮੈਂ ਇਹਨਾਂ ਦੇ ਨਾਲ ਦਿਨ ਰਾਤ ਖੜਾਂਗਾ ਮੇਰੇ ਪਿੰਡ ਵਾਲੇ ਵਾਸੀਆਂ ਨਾਲ, ਤੇ ਜਿੰਨੀਆਂ ਵੀ ਸਹੂਲਤਾਂ ਦਿੱਤੀਆਂ ਜਾਣਗੀਆਂ ਮੈਂ ਇਹਨਾਂ ਪਿੰਡ ਵਾਸੀਆਂ ਨੂੰ ਸਹੂਲਤਾਂ ਦੇਵਾਂਗੇ। ਜਦ ਕਿ ਇਹ ਲੋਕਾਂ ਨੂੰ ਇਹ ਸਹੀ ਗੱਲ ਆ ਕੁਲਦੀਪ ਜੀ ਦੀ ਵੀ ਲੋਕਾਂ ਨੂੰ ਪਤਾ ਹੀ ਨਹੀਂ ਵੀ ਆਯੁਸ਼ਮਾਨ ਕਾਰਡ ਕੀ ਚੀਜ਼ ਹੈ। ਮੇਰੇ ਪਿੰਡ ਘੱਗੇ ਵਿੱਚ ਪਚਾਸੀ ਸਾਲ ਦਾ ਬਜ਼ੁਰਗ ਹੈ, ਜਿਹਦੇ ਕਿ ਅੱਜ ਹੁਣੇ ਹੁਣੇ ਪੰਜ ਲੱਖ ਰੁਪਇਆ ਹਸਪਤਾਲ 'ਚ ਡੀਐਮਸੀ 'ਚ ਲਾ ਕੇ ਆਇਆ ਉਹ। ਉਸ ਨੂੰ ਇਹ ਨਹੀਂ ਪਤਾ ਵੀ ਮੇਰਾ ਆਯੁਸ਼ਮਾਨ ਕਾਰਡ ਹੈ। ਕਿਉਂ ਸੱਤਰ ਸਾਲ ਤੋਂ ਉੱਪਰ ਮੋਦੀ ਜੀ ਨੇ ਹਰੇਕ ਦਾ ਆਯੁਸ਼ਮਾਨ ਕਾਰਡ ਬਣਾਤਾ।
ਕੋਈ ਵੀ ਸੱਤਰ ਸਾਲ ਹੋ ਗਿਆ, ਉਸ ਨੂੰ ਕੋਈ ਲੋੜ ਨਹੀਂ ਕਿਸੇ ਚੀਜ਼ ਦੀ। ਆਧਾਰ ਕਾਰਡ ਮੋਬਾਈਲ ਨਾਲ ਲਿੰਕ ਹੋਣਾ ਚਾਹੀਦਾ ਹੈ, ਉਸੇ ਟਾਈਮ ਉਹਦਾ ਇਲਾਜ ਫ੍ਰੀ ਹੈ। ਜਿਹਦੀ ਸੱਤਰ ਸਾਲ ਤੋਂ ਉੱਪਰ ਉਮਰ ਹੋ ਗਈ, ਚਾਹੇ ਉਹ ਅਰਬਾਪਤੀ ਹੈ, ਤਾਂ ਵੀ ਮੋਦੀ ਜੀ ਕਹਿੰਦੇ ਕਿ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਤੁਸੀਂ ਸੱਤਰ ਸਾਲ ਦੀ ਐਡ ਹੋ ਗਈ, ਤੁਸੀਂ ਆਪਦਾ ਲਾਭ ਲਓ ਪੰਜ ਪੰਜ ਲੱਖ ਦਾ। ਤੇ ਮੈਂ ਪਰਸੋਂ ਉਹਨਾਂ ਨੂੰ ਸੁਨੇਹਾ ਲਾ ਕੇ ਆਇਆ, ਉਹ ਘਰੀ ਪਿਆ ਮਰੀਜ਼, ਮੈਂ ਕਿਹਾ ਵੀ ਅੱਗੇ ਤੈਨੂੰ ਪੈਸੇ ਲਾਉਣ ਦੀ ਲੋੜ ਨਹੀਂ, ਤੇਰਾ ਆਯੁਸ਼ਮਾਨ ਕਾਰਡ ਘਰੇ ਬੈਠ ਕੇ ਬਣਾ ਕੇ ਜਾਵਾਂਗੇ। ਤਾਂ ਉਹ ਬਹੁਤ ਖੁਸ਼ ਹੋਇਆ ਵੀਰ ਮੇਰਾ, ਠੀਕ ਨਹੀਂ? ਅਸੀਂ ਤਾਂ ਘਰ ਘਰ ਇਹੀ ਮੋਦੀ ਜੀ ਦੀ ਜਿਹੜੀ ਵੀ ਉਹ ਚੱਲੀ ਹੈ, ਅਸੀਂ ਘਰ ਘਰ ਪਹੁੰਚਾਉਣੀ ਹੈ ਤਾਂ ਲੋਕਾਂ ਨੂੰ ਫਾਇਦਾ ਦੇਣਾ ਹੈ। ਅਸੀਂ ਕੋਈ ਵੋਟਾਂ ਨਹੀਂ ਕਹਿਣਾ, ਵੋਟਾਂ ਉਹ ਲੋਕਾਂ ਦੀ ਉਹ ਹੈ, ਆਜ਼ਾਦੀ ਹੈ, ਜਿੱਥੇ ਮਰਜ਼ੀ ਵੋਟ ਪਾਉਣ, ਠੀਕ ਹੈ ਕਿ ਨਹੀਂ? ਜੇ ਅਸੀਂ ਕੰਮ ਕਰਾਂਗੇ ਤਾਂ ਲੋਕ ਸਾਨੂੰ ਵੋਟ ਪਾਉਣਗੇ, ਜੇ ਅਸੀਂ ਕੰਮ ਨਹੀਂ ਕਰਾਂਗੇ ਸਾਨੂੰ ਕੀ ਮਤਲਬ ਵੋਟ ਪਾਉਣ ਦਾ? ਕੋਈ ਮਤਲਬ ਨਹੀਂ ਵੋਟ ਪਾਉਣ ਦਾ, ਨਾ ਅਸੀਂ ਵੋਟ ਦੀ ਰਾਜਨੀਤੀ ਕਰਨੀ।
ਵਧੀਆ ਜੀ।
ਕੀ ਨਾਂ ਹੈ ਜੀ ਆਪਣਾ?
ਭੋਲਾ ਸਿੰਘ ਜੀ।
ਇਸੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ ਹਾਂਜੀ।
ਤੇ ਕੀ ਮਤਲਬ ਤੁਹਾਡੇ ਕਿਹੜੀਆਂ ਮਤਲਬ ਪ੍ਰੋਬਲਮ ਹੈ ਇੱਥੇ ਪਿੰਡ ਨੂੰ ਲੈ ਕੇ ਆ ਰਹੀਆਂ ਨੇ, ਜੋ ਅੱਜ ਇੱਥੇ ਅਹ, ਕੈਂਪ ਵੀ ਲੋਕ ਭਲਾਈ ਜੋ ਕੈਂਪ ਆਪਾਂ ਕਹਿ ਦਈਏ ਭਾਰਤੀ ਜਨਤਾ ਪਾਰਟੀ ਵੱਲੋਂ ਲਗਾਇਆ ਗਿਆ?
ਹਾਂਜੀ, ਇਹ ਬਹੁਤ ਵਧੀਆ ਸਕੀਮ ਹੈ ਜੀ, ਜਿਹੜੀ ਸਕੀਮਾਂ ਦਾ ਸਾਡੇ ਲੋਕਾਂ ਨੂੰ ਪਿੰਡਾਂ ਦੇ ਵਿੱਚ ਪਤਾ ਨਹੀਂ ਸੀ, ਛੋਟੀਆਂ ਛੋਟੀਆਂ ਸਰਕਾਰ ਸੈਂਟਰ ਵੱਲੋਂ ਮਿਲਦੀਆਂ ਨੇ, ਵੀ ਉਹ ਇਹਨਾਂ ਲਈ ਇਹ ਜਿਹੜਾ ਉਪਰਾਲਾ ਕੀਤਾ ਬਹੁਤ ਸੋਹਣੀ ਗੱਲ ਹੈ ਵੀ ਸਾਡੇ ਲੋਕਾਂ ਨੂੰ ਜਾਗਰਨ ਕਰਨ ਵਾਸਤੇ ਪਿੰਡਾਂ ਦੇ ਵਿੱਚ ਪਹੁੰਚੇ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ ਵੀ ਬਹੁਤ ਵਧੀਆ ਅੱਛੀ ਸਕੀਮ ਹੈ ਸਾਡੇ ਲੋਕ। ਹਾਂਜੀ ਹਾਂਜੀ, ਬਹੁਤ ਵਧੀਆ ਜੀ, ਧੰਨਵਾਦ ਜੀ।
ਸੋ ਆਪਣੇ ਨਾਲ ਆਪਾਂ ਕਹਿ ਦਈਏ ਪਿੰਡ ਵਾਸੀ ਹੋਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਹਾਂਜੀ, ਮੇਰਾ ਨਾਮ ਪਾਲ ਸਿੰਘ ਹੈ ਜੀ।
ਠੀਕ ਹੈ, ਤੁਸੀਂ ਇਸੇ ਪਿੰਡ ਦੀ ਮਤਲਬ ਰਹਿਣ ਵਾਲੇ ਤੇ ਕੀ ਮਤਲਬ ਆਪਣੇ ਕਹਿ ਦਈਏ ਪਿੰਡ ਵਾਸੀਆਂ ਨੂੰ, ਕਈਆਂ ਨੂੰ ਤਾਂ ਸਕੀਮਾਂ ਦਾ ਪਤਾ ਹੀ ਨਹੀਂ, ਠੀਕ ਹੈ ਨਾ?
ਹਾਂਜੀ, ਇਸੇ ਤਰ੍ਹਾਂ।
ਜਿਵੇਂ ਆਵਾਸ ਯੋਜਨਾ ਨੂੰ ਲੈ ਕੇ ਆਪਾਂ ਕਹਿ ਦਈਏ ਸਕੀਮਾਂ ਆ ਰਹੀਆਂ ਨੇ, ਬਾਲੇ ਵਾਲੀ ਛੱਤਾਂ ਦੇ ਪੈਸੇ ਆ ਰਹੇ ਨੇ, ਉਹ ਚੀਜ਼ ਲੋਕ ਵਾਂਝੇ ਨੇ ਪਿੰਡ ਦੇ, ਤੁਸੀਂ ਇਹ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੂੰਗਾ, ਇਹਨਾਂ ਬਹੁਤ ਵਧੀਆ ਕੀਤਾ ਜੀ, ਬਹੁਤ ਚੰਗਾ ਕੀਤਾ ਹੈ। ਬਹੁਤ ਲੋਕ ਨੇ ਜਿਹਨਾਂ ਨੂੰ ਨਹੀਂ ਪਤਾ, ਬਿਲਕੁਲ ਇਹ ਸੱਚਾਈ ਹੈ, ਬੜੇ ਲੋਕਾਂ ਨੂੰ ਪਤਾ ਨਹੀਂ ਜੀ, ਖੁਦ ਮੈਨੂੰ ਪਤਾ ਨਹੀਂ ਸੀ ਜੀ, ਜਿਹੜੀ ਅਹ, ਕਿਸਾਨ ਨਿਧੀ ਯੋਜਨਾ ਜੀ, ਖੁਦ ਮੈਨੂੰ ਵੀ ਪਤਾ ਨਹੀਂ ਸੀ। ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ।
ਹਰੇਕ ਦਾ ਜੋ ਆਪਾਂ ਕਹਿ ਦਈਏ ਮੈਡੀਕਲ ਜੋ ਫੈਸਿਲਿਟੀ ਹੈ, ਉਹ ਹਰੇਕ ਵਿਅਕਤੀ ਹੋ- ਨੂੰ ਮਿਲ ਰਹੀ ਹੈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ, ਮੈਡੀਕਲ ਵੀ ਮਿਲਦਾ ਜੀ, ਸਾਰੀ ਸਹੂਲਤਾਂ ਮਿਲਦੀਆਂ ਨੇ ਅਤੇ ਹਿੰਮਤ ਬਹੁਤ ਤਕੜੀ ਹੈ ਨਾ ਜੀ।
ਆਪਣੇ ਵਿੱਚ ਇਸ ਟਾਈਮ ਕਲਵਾਣੋ ਪਿੰਡ ਦੀਆਂ ਜੋ ਕਹਿ ਦਈਏ ਔਰਤਾਂ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਵੀ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ। ਕੀ ਨਾਂ ਜੀ ਆਪਣਾ?
ਗਰੀਬ ਹੈ ਜੀ, ਓਮਪਤੀ ਨੂੰ ਹੈ ਜੀ ਮੇਰਾ ਓਮਪਤੀ।
ਠੀਕ ਹੈ, ਕਿਹੜੀ ਸਮੱਸਿਆਵਾਂ ਤੁਹਾਨੂੰ ਆ ਰਹੀਆਂ ਨੇ?
ਜੀ ਕਣਕ ਵਾਲਾ ਕਾਰਡ ਨਹੀਂ ਬਣਿਆ ਹੈਗਾ ਜੀ। ਗਰੀਬ ਬੰਦੇ ਹਾਂ, ਦਿਹਾੜੀ ਕਰ ਰਹੇ ਹਾਂ ਜੀ, ਦਿਹਾੜੀ ਕਰਕੇ ਖਾ ਰਹੇ ਹਾਂ, ਬੱਚਿਆਂ ਨੂੰ ਪਾਲ ਰਹੇ ਹਾਂ। ਕਣਕ ਵਾਲਾ ਕਾਰਡ ਕੋਈ ਨਹੀਂ ਕਰਾਂਦਾ ਜੀ। ਵੋਟ ਲੈ ਲਏ ਹੈ, ਫਿਰ ਕੋਈ ਨਹੀਂ ਪੁੱਛਦਾ ਪਿੱਛੇ ਦਾ ਜੀ।
ਆਮ ਪਾਰਟੀ ਸਰਕਾਰ ਆਪਾਂ ਕਹਿ ਦਈਏ ਹੋਰ ਸਰਕਾਰਾਂ ਵੀ ਬਹੁਤ ਆਈਆਂ ਨੇ, ਤੁਹਾਡਾ ਹਾਲੇ ਤੱਕ ਬਣਿਆ ਨਹੀਂ ਹੈਗਾ?
ਨਾ, ਕੋਈ ਬਣਿਆ ਨਹੀਂ ਹੈਗਾ ਜੀ। ਆਈ ਸਾਲ ਪੰਜ ਸਾਲ ਮੈਂ ਵੋਟ ਪਵਾ ਲਏ ਹੈ, ਕੋਈ ਕਿਸੇ ਨੇ ਕਾਰਡ ਨਹੀਂ ਬਣਾਇਆ ਜੀ। ਗਰੀਬ ਬੰਦੇ ਹਾਂ ਜੀ, ਦਿਹਾੜੀ ਵਾਲੇ ਬੰਦੇ ਹਾਂ ਕਿ ਬੱਲਾਂ ਕੀ ਛਾਤ ਹੈ।
ਹੈ ਕਿ ਸਕੀਮਾਂ ਤਾਂ ਜ਼ਰੂਰ ਆਉਂਦੀਆਂ ਨੇ, ਪਰ ਇਹ ਸਕੀਮਾਂ ਤੋਂ ਲੋਕ ਹੈ ਕਿ ਜਿਹੜੇ ਪਿੰਡਾਂ ਵਾਲੇ ਲੋਕ ਲਾ ਲਈਏ ਆਪਾਂ, ਉਹ ਵਾਂਝੇ ਰਹਿ ਜਾਂਦੇ ਨੇ ਉਹ ਸਕੀਮਾਂ ਤੋਂ। ਤਾਂ ਸੋ ਆਪਾਂ ਸਰਕਾਰਾਂ ਨੂੰ ਵੀ ਇਹੀ ਬੇਨਤੀ ਕਰਦਾ ਕਰਦੇ ਹਾਂ, ਇਹਨਾਂ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਵੀ ਜੋ ਵੀ ਸਹੂਲਤਾਂ ਆਉਂਦੀਆਂ ਨੇ ਪਿੰਡਾਂ ਲਈ ਆਉਂਦੀਆਂ ਨੇ, ਸੋ ਉਹ ਚੀਜ਼ਾਂ ਦੱਸਿਆ ਕਰਨ, ਤਾਂ ਜੋ ਰਾ- ਆਟਾ ਦਾਲ ਸਕੀਮ ਹੈ ਉਹ ਚੀਜ਼ਾਂ ਤੋਂ ਵਾਂਝੇ ਨੇ ਲੋਕ, ਉਹ ਰਾਸ਼ਨ ਕਾਰਡ ਬਣਾਉਣ ਦੀ ਉਹਨਾਂ ਦੀ ਸਹਾਇਤਾ ਕਰਨ। ਤਸਵੀਰਾਂ ਦਿਖਾਵਾਂਗੇ ਜੋ ਘੱਗੇ ਦੇ ਮੰਡਲ ਪ੍ਰਧਾਨ ਨੇ ਪ੍ਰੇਮ ਕੰਸਲ ਜੀ ਤੇ ਦੇਦਰਾ ਦੇ ਕੁਲਦੀਪ ਸ਼ਰਮਾ ਜੀ, ਉਹਨਾਂ ਨੂੰ ਵੀ ਪਿੰਡ ਵਾਸੀਆਂ ਵੱਲੋਂ, ਕਲਵਾਣੋ ਪਿੰਡ ਵਾਸੀਆਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ।
ਸੋ ਜਿਵੇਂ ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਘੱਗੇ ਵੀ ਆਪਾਂ ਕਹਿ ਦਈਏ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਲੋਕ ਭਲਾਈ ਕੈਂਪ ਲਗਾਇਆ ਸੀ, ਜੋ ਅੱਜ ਉਹ ਪਿੰਡ ਕਲਵਾਣੋ ਦੇ ਵਿੱਚ ਵੀ ਆਪਾਂ ਕਹਿ ਦਈਏ ਹਰ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਲੋਕ ਭਲਾਈ ਕੈਂਪ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਲਗਾਇਆ ਜਾ ਰਿਹਾ, ਤਾਂ ਆਪਾਂ ਇਹੀ ਕਹਾਂਗੇ ਵੱਧ ਤੋਂ ਵੱਧ ਲੋਕ ਇਹ ਸਕੀਮਾਂ ਦਾ ਲਾਭ ਸੋ ਚੱਕ ਸਕਦੇ ਨੇ। ਜਿਵੇਂ ਆਵਾਸ ਯੋਜਨਾ ਨੂੰ ਲੈ ਕੇ, ਆਪਣਾ ਆਟਾ ਦਾਲ ਸਕੀਮ ਨੂੰ ਲੈ ਕੇ, ਆਪਾਂ ਕਹਿ ਦਈਏ ਕਿਸੇ ਦੀ ਪੈਨਸ਼ਨ ਨੂੰ ਲੈ ਕੇ, ਤੇ ਉਹ ਪੰਜ ਲੱਖ ਦਾ ਮੈਡੀਕਲ ਕਾਰਡ ਬਣ ਰਿਹਾ ਹੈ, ਉਹਦੀ ਫੈਸਿਲਿਟੀ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦੀ ਜੇ ਕੋਈ ਵੀ ਪ੍ਰੋਬਲਮ ਆ ਰਹੀ ਹੈ, ਜੋ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਕੈਂਪ ਲਗਾਏ ਜਾ ਰਹੇ ਨੇ, ਤਾਂ ਵੱਧ ਤੋਂ ਵੱਧ ਲੋਕ ਸੰਗਤ ਇੱਥੇ ਆਉਣ ਤੇ ਉਹ ਚੀਜ਼ ਦਾ ਫਾਇਦਾ ਚੱਕਣ। ਸੋ ਮੇਰੇ ਨਾਲ ਤੁਸੀਂ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ। ਫਿਰ ਮਿਲਾਂਗੇ ਤੁਹਾਨੂੰ ਇੱਕ ਨਵੀਂ ਖਬਰ ਦੇ ਨਾਲ Patiala Fast News ਦੇ ਨਾਲ।